ਬਸ ਅਸੀਂ ਆਪਣੇ ਨੌਨ 'ਚ ਬਹੁਤ ਲੋਕ ਦੇਖੇ ਆ ਜਿਹੜੀਆਂ ਕੁੜੀਆਂ ਭਰੇ ਭਰਾਏ ਘਰ ਛੱਡ ਕੇ ਚਲੀਆਂ ਜਾਂਦੀਆਂ। ਕਹਿੰਦੇ ਜੋ ਕੀਤਾ ਤੁਸੀਂ ਆਪਣੇ ਲਈ ਕੀਤਾ। ਇੱਕ ਛੋਟੀ ਜਿਹੀ ਗੱਲ ਮੈਂ ਇਸ ਕਰਕੇ ਦੱਸੀ ਆ ਕਿ ਮੇਰੇ ਸੱਸ ਇੰਨੇ ਚੰਗੇ। ਤਾਂ ਗਾਇਜ਼, ਆਪਾਂ ਇੱਕ ਵਲੌਗ ਪਾਇਆ ਸੀ ਥੋੜੀ ਦੇਰ ਪਹਿਲਾਂ, ਹੋਮ ਟੂਰ ਵਲੌਗ।
ਕਮੈਂਟ ਕਿਹਦਾ?
ਉਹ ਪਹਿਲਾਂ ਇਹ ਨਾ ਇੱਕ ਦੀਦੀ ਨੇ ਕਮੈਂਟ ਕਰਿਆ ਸੀਗਾ, ਪ੍ਰੀਤ ਕੌਰ ਨੇ, ਠੀਕ ਹੈ, ਕਿ ਹੋਮ ਟੂਰ ਵਲੌਗ ਪਾਓ। ਚਲੋ ਅਸੀਂ ਕਾਫੀ ਦਿਨਾਂ ਬਾਅਦ ਪਾਤਾ। ਗਾਇਸ, ਮੇਰਾ ਥੋੜਾ ਜਿਹਾ ਬੋਲਣ 'ਚ ਨਾ ਪ੍ਰੋਬਲਮ ਹੈ, ਮੇਰੇ ਦੰਦੀ ਵੱਢੀ ਗਈ ਨੇ, ਗਾਲ ਕੱਢੀ ਸੀ ਮੈਂ ਖਾਂਦੀ।
ਕਿੱਥੇ ਵੱਢ ਗਈ? ਕਿੱਥੇ ਵੱਢ, ਕਿੱਦਾਂ ਵੱਢੀ? ਸਾਊਂਡ ਕਿਵੇਂ ਹੁੰਦਾ? ਸਿੱਧਾ ਕਹਿੰਦੇ
ਚਲ ਕੋਈ ਗੱਲ ਨਹੀਂ, ਮੈਂ ਨਹੀਂ, ਬਸ ਬਸ, ਚਲੋ ਨੈਕਸਟ ਕੰਟੀਨਿਊ।
ਕਿੱਥੇ ਵੱਢੀ ਗਈ? ਕਿੱਥੇ ਵੱਢੀ? ਨਹੀਂ, ਪਹਿਲਾਂ ਦੱਸੋ।
ਤੇ ਉਹਨਾਂ ਨੇ ਹੁਣ ਮੇਰੀ ਜਿਹੜਾ ਮੈਂ ਵਲੌਗ ਪਾਇਆ ਉਹਦੇ 'ਚ ਅਸੀਂ ਬਹੁਤ ਰੋਏ, ਤੇ ਉਹਨਾਂ ਨੇ ਕਮੈਂਟ ਕਰਿਆ ਕਿ ਸੌਰੀ ਦੀਦੀ, ਮੈਂ ਤੁਹਾਨੂੰ ਬੋਲਿਆ ਸੀ ਹੋਮ ਟੂਰ ਦਾ, ਮੈਨੂੰ ਨਹੀਂ ਸੀ ਪਤਾ ਆਹ ਗੱਲ, ਪਲੀਜ਼ ਸੌਰੀ। ਤੇ ਦੂਸਰਾ ਕਮੈਂਟ ਉਹਨਾਂ ਨੇ ਕਰਿਆ, ਦੀਦੀ ਪਲੀਜ਼ ਰੋਇਆ ਨਾ ਕਰੋ, ਜੋ ਵਾਹਿਗੁਰੂ ਨੂੰ ਮਨਜ਼ੂਰ ਸੀ। ਤੇ thank you ਦੀਦੀ ਪਹਿਲਾਂ ਤਾਂ ਤੁਹਾਡਾ ਕਮੈਂਟ ਕਰਨ ਲਈ, ਤੇ ਦੂਸਰੀ ਗੱਲ ਤੁਸੀਂ ਸੌਰੀ ਨਾ ਬੋਲੋ ਕਿਉਂਕਿ ਤੁਹਾਡੀ ਕੋਈ ਗਲਤੀ ਨਹੀਂ ਇਹਦੇ 'ਚ, ਠੀਕ ਹੈ। ਅਸੀਂ ਵਲੌਗ ਬਣਾਇਆ, ਚਲੋ ਹਜੇ ਸਾਡੇ ਵਲੌਗ ਘੱਟ ਚੱਲ ਰਹੇ ਨੇ, ਬੇਸ਼ੱਕ ਤੁਸੀਂ ਇਕੱਲਿਆਂ ਨੇ ਕਿਹਾ ਵਾ, ਆਉਣ ਵਾਲੇ ਟਾਈਮ 'ਚ ਹੋਰ ਵੀ ਕੋਈ ਕਹਿੰਦਾ ਅਸੀਂ ਬਣਾਉਣਾ ਹੀ ਸੀ ਵਲੌਗ ਤਾਂ। ਤੇ ਅੱਜ ਥੋੜਾ ਜਿਹਾ ਅਸੀਂ ਟਾਈਮ ਗਲਤ ਰੱਖ ਲਿਆ। ਅੱਜ ਦਾ ਦਿਨ 26 ਜਨਵਰੀ ਸੀ ਨਾ, ਅੱਜ ਮੇਰੇ ਬ੍ਰਦਰ ਦਾ ਬਰਥਡੇ ਸੀਗਾ ਜਿਹਦੀ ਡੈਥ ਹੋਈ ਸੀ, ਤੇ ਅੱਜ ਅਸੀਂ ਅਚਾਨਕ ਹੀ ਹੋਮ ਟੂਰ ਦਾ ਵਲੌਗ ਰੱਖ ਲਿਆ। ਰੱਖਿਆ ਸੀ ਇਸ ਕਰਕੇ ਸੀ, ਮਤਲਬ ਸਾਨੂੰ ਨਾ ਸਵੇਰ ਦਾ ਡਾਊਨ ਡਾਊਨ ਫੀਲ ਹੋ ਰਿਹਾ ਸੀ, ਅਸੀਂ ਕੁਝ ਐਕਟੀਵਿਟੀ ਕਰਨਾ ਚਾਹੁੰਦੇ ਸੀ, ਅਸੀਂ ਤਾਂ ਅੱਜ ਦਾ ਦਿਨ ਰੱਖ ਲਿਆ। ਪਰ ਉਹ ਜਦੋਂ ਗੱਲਾਂ ਗੱਲਾਂ 'ਚ ਚਲੋ ਗੱਲ ਹੋ ਗਈ, ਫਿਰ ਯਾਦ ਆ ਗਈ, ਤੇ ਇਸ ਕਰਕੇ ਚਲੋ ਸਾਨੂੰ ਤੁਹਾਡੀ ਕੋਈ ਗਲਤੀ ਨਹੀਂ ਇਹਦੇ 'ਚ, ਅਸੀਂ ਆਪਣੀ ਮਰਜ਼ੀ ਨਾਲ ਵਲੌਗ ਬਣਾਇਆ ਵਾ, ਕੋਈ ਤੁਹਾਡੇ ਕਹਿਣ ਤੇ ਬਣਾਇਆ, ਪਰ ਅਸੀਂ ਦਿਨ ਗਲਤ ਰੱਖ ਲਿਆ, ਇਹ ਸਾਡੀ ਗਲਤੀ ਹੈ, ਤੁਸੀਂ ਨਾ ਗਲਤੀ ਮੰਨੋ, ਸਾਡੀ ਗਲਤੀ ਹੈ।
ਯਾਦ ਆ ਗਿਆ।
ਤੇ thank you, ਤੁਸੀਂ ਇੰਨਾ ਜ਼ਿਆਦਾ ਪਿਆਰ ਕਰ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ thanks, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ ਸਾਡੇ ਇਸ ਵਲੌਗ ਨੂੰ, ਤੇ ਸਾਰੇ ਵਲੌਗਸ ਨੂੰ ਇਦਾਂ ਹੀ ਪਿਆਰ ਕਰੋ। ਇੱਕ ਮੈਨੂੰ ਕਮੈਂਟ ਆਇਆ ਸੀਗਾ ਤੇ ਉਹ ਕਹਿੰਦੇ, ਉਹਨਾਂ ਦਾ ਇੰਟਰਵਿਊ ਤੇ ਕਮੈਂਟ ਆਇਆ ਸੀ, ਕਹਿੰਦੇ ਜੋ ਕੀਤਾ ਤੁਸੀਂ ਆਪਣੇ ਲਈ ਕੀਤਾ, ਵੀ ਸੋਸ਼ਲ ਮੀਡੀਆ ਤੇ ਕਿਉਂ ਦੱਸਦੇ ਹੋ? ਤੇ ਉਸ ਭਰਾ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਭਰਾਵਾ, ਕੋਈ ਵੀ ਕਿਸੇ ਲਈ ਨਹੀਂ ਕਰਦਾ ਹੁੰਦਾ, ਹਰ ਕੋਈ ਆਪਣੇ ਲਈ ਹੀ ਕਰਦਾ ਵਾ, ਪਰ ਅਸੀਂ ਇੱਕ ਮੋਟੀਵੇਸ਼ਨ ਬਣਨਾ ਚਾਹੁੰਦੇ ਆ ਵੀ ਮਤਲਬ ਉਹ ਹਿਸਾਬ ਆ ਵੀ ਜੇ ਪੂਰੇ ਜੰਗਲ 'ਚ ਅੱਗ ਲੱਗੀ ਹੈ ਨਾ, ਤਾਂ ਚਿੜੀ ਚੁੰਝ ਨਾਲ ਪਾਣੀ ਪਾਉਂਦੀ ਹੈ, ਠੀਕ ਹੈ, ਤੇ ਉਹ ਸਾਰੇ ਜੰਗਲ ਦੀ ਅੱਗ ਤਾਂ ਨਹੀਂ ਬੁਝਾਉਂਦੀ ਗੀ, ਬਾਕੀ ਲੋਕ ਉਹਦੇ ਤੇ ਹੱਸਦੇ ਆ ਵੀ ਇਹ ਦੇਖ ਅੱਗ ਬੁਝਾਉਣ ਲੱਗੀ ਹੈ ਨਾ। ਇਹ ਅਸੀਂ ਆਪਣੇ ਨੌਨ 'ਚ ਬਹੁਤ ਲੋਕ ਦੇਖੇ ਆ ਜਿਹੜੀਆਂ ਕੁੜੀਆਂ ਭਰੇ ਭਰਾਏ ਘਰ ਛੱਡ ਕੇ ਚਲੀਆਂ ਜਾਂਦੀਆਂ, ਠੀਕ ਹੈ ਨਾ? ਅਸੀਂ ਮੋਟੀਵੇਸ਼ਨ ਬਣਦੇ ਹਾਂ, ਸਾਡੇ ਤੋਂ ਇੱਕ ਸਿੱਖੂ, ਦੋ ਸਿੱਖੂ, ਚਾਰ ਸਿੱਖੂ, ਕੋਈ ਤਾਂ ਸਿੱਖੂਗਾ ਨਾ ਕਿ ਔਖੇ ਹੋ ਕੇ ਟਾਈਮ ਕੱਟਣਾ ਚਾਹੀਦਾ ਵਾ, ਆਪਣੇ ਲਈ ਹੀ ਕਰਨਾ ਚਾਹੀਦਾ। ਆਪਣੇ ਲਈ ਹੀ ਕਰਨ ਲਈ ਆਪਣੇ ਘਰੇ ਰਹੋ, ਨਾ ਕਿ ਆਪਣਾ ਭਰਿਆ ਭਰਾਇਆ ਘਰ ਛੱਡ ਕੇ ਹੋਰ ਕਿਤੇ ਚਲੇ ਜਾਓ। ਮੈਂ ਬਹੁਤ ਕੇਸ ਦੇਖੇ ਨੇ, ਮੇਰੇ ਨੌਨ 'ਚ ਹੀ 5-6 ਕੇਸ ਨੇ।
ਕਈ ਤਾਂ ਮਿਲਦੇ ਜੁਲਦੇ ਵੀ ਚੱਲ ਜਾਂਦੇ ਆ।
ਹਾਂ, 5-6 ਕੇਸ ਮੇਰੇ ਨੌਨ 'ਚ ਨੇ ਜਿਹੜੇ ਕਿ ਕੁੜੀਆਂ ਨੂੰ 15-20 ਸਾਲ ਮੰਨ ਲਓ ਵਿਆਹੀਆਂ ਨੂੰ ਹੋ ਗਏ, ਜਵਾਕ ਵੀ ਹੋ ਗਏ, ਤਾਂ ਵੀ ਛੱਡ ਛੱਡ ਜਾਈ ਜਾਂਦੀਆਂ ਨੇ। ਜਦ ਕਿ ਅਸੀਂ ਤਾਂ ਆਪਣਾ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ, ਚਲੋ ਨਹੀਂ ਜਿਵੇਂ ਵੀ ਇੰਟਰਵਿਊ 'ਚ ਤੁਸੀਂ ਸੁਣਿਆ ਵਾ, ਮੈਂ ਸੱਚ ਬੋਲਿਆ ਵਾ। ਹਜੇ ਮੈਂ ਸਿਰਫ ਉਹਦੇ 'ਚ 25% ਗੱਲਾਂ ਦੱਸੀਆਂ ਨੇ, ਨਾ ਕਿ ਅਸੀਂ ਉਹੀ ਲਾ ਲਾ ਕੇ ਸਾਰੀਆਂ ਗੱਲਾਂ ਵੀ ਸਾਰੀਆਂ ਗੱਲਾਂ ਸ਼ੇਅਰ ਨਹੀਂ ਕੀਤੀਆਂ ਗਈਆਂ, ਨਹੀਂ ਤਾਂ ਬਹੁਤ ਗੱਲਾਂ ਨੇ ਦੱਸਣ ਨੂੰ। ਤੁਹਾਨੂੰ ਸੱਚ ਹਜੇ ਵੀ ਨਹੀਂ ਪਤਾ ਗਾ, ਇਸ ਕਰਕੇ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਕੀ ਬੋਲ ਰਹੇ ਹੋ। ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਵਾ ਤਾਂ ਠੀਕ ਆ, ਨਹੀਂ ਮਿਲਿਆ ਤੇ ਜਾਓ ਬਲੌਕ ਕਰ ਦਿਓ। ਤੁਹਾਨੂੰ ਕਿਹੜਾ ਅਸੀਂ ਕਹਿੰਦੇ ਆ ਕਿ ਤੁਸੀਂ ਵੀਡੀਓ ਦੇਖੋ, ਵਧੀਆ ਕਮੈਂਟ ਹੀ ਕਰੋ। ਜੇ ਅਸੀਂ ਕਿਤੇ ਗਲਤ ਲੱਗਦੇ ਆ ਉੱਥੇ ਕਮੈਂਟ ਕਰਕੇ ਦੱਸੋ ਤੁਹਾਡੀ ਆਹ ਗਲਤੀ ਹੈ, ਇਹਨੂੰ ਸੁਧਾਰੋ। ਸੁਧਾਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਪਰ ਗਲਤ ਨਾ ਬੋਲਿਆ ਕਰੋ, ਠੀਕ ਹੈ? ਐਵੇਂ ਬਿਨਾਂ ਦੇਖੇ ਸੋਚੇ ਸਮਝੇ ਚੱਕ ਕੇ ਕਮੈਂਟ ਕਰ ਦਿੰਦੇ ਆ। ਹਾਂ, ਤੂੰ ਕੀ ਕਹਿਣਾ?
ਤੇ ਗਾਇਸ, ਜਿਹੜਾ ਵੀ ਵਿਅਕਤੀ ਨੇ ਇਹ ਗੱਲ ਕਹੀ ਆ,
ਹਾਂ
ਭਗਤੀ ਭਗਤੀ
ਵਿਅਕਤੀ ਨੇ, ਮੈਂ ਵਿਅਕਤੀ ਨੂੰ ਕਹੂੰਗਾ ਨਹੀਂ, ਜਿਹਨੇ ਵੀ ਇਹ ਗੱਲ ਕਹੀ ਆ, ਅਗਰ ਜੇ ਤੂੰ ਬੰਦਾ ਵਾ, ਜਨਾਨੀ, ਜੋ ਮਰਜ਼ੀ, ਠੀਕ ਆ, ਪਰ ਕੀ ਸੀਗਾ, ਜੇ ਤੇਰੇ ਤੋਂ ਚੰਗੇ ਕਮੈਂਟ ਨਹੀਂ ਹੁੰਦੇ ਤਾਂ ਇਦਾਂ ਦੇ ਕਮੈਂਟ ਵੀ ਨਾ ਕਰ।
ਹਾਂ, ਵਿਅਕਤੀ ਆ ਉਹ ਬੰਦਾ ਸੀ ਕੋਈ। ਹਾਂ, ਸਹੀ ਗੱਲ ਹੈ, ਨੈਗੇਟਿਵ ਕਮੈਂਟ ਵੀ ਨਾ ਕਰੋ। ਜੇ ਤੁਸੀਂ ਪੋਜ਼ਿਟਿਵ ਨਹੀਂ ਕਰ ਸਕਦੇ, ਨੈਗੇਟਿਵ ਵੀ ਨਾ ਕਰੋ। ਕਰੋ ਜਿੱਥੇ ਨੈਗੇਟਿਵਿਟੀ ਅਸੀਂ ਫੈਲਾਉਂਦੇ ਆ ਉੱਥੇ ਕਰੋ।
ਪਰ ਸਾਨੂੰ ਪਤਾ ਸੀ ਨੈਗੇਟਿਵਿਟੀ ਨਹੀਂ ਫੈਲਾਉਂਦੇ।
ਜੇ ਕਿਸੇ ਦਾ ਸਾਨੂੰ ਤੁਸੀਂ ਦੇਖੋ, ਜੇ ਮੰਨ ਕੇ ਚੱਲੋ ਅਸੀਂ ਔਖੇ ਹੋ ਕੇ ਟਾਈਮ ਕੱਟ ਲਿਆ, ਠੀਕ ਹੈ, ਹੁਣ ਅਸੀਂ ਸੌਖੇ ਹੋ ਗਏ ਆ ਕਿ ਪਤਾ ਨਹੀਂ ਲੋਕ ਇਸ ਤੋਂ ਜੈਲਸੀ ਕਰਦੇ ਆ, ਔਰ ਪਤਾ ਨਹੀਂ ਉਹ ਲੋਕ ਉਹ ਨੇ ਜਿਹੜੇ ਮੇਰੇ ਤੋਂ ਜ਼ਿਆਦਾ ਲੱਗਦੇ ਨੇ, ਮੇਰੇ ਨੌਨ ਵਾਲੇ ਲੋਕ ਨੇ, ਉਹ ਯੂਜ਼ਰ ਨੇ, ਕੋਈ ਉਹਨਾਂ ਦਾ ਕਮੈਂਟ ਆਇਆ ਸੀ, ਕੋਈ ਨਾਮ ਨਹੀਂ ਸੀਗਾ ਜਿਨ੍ਹਾਂ ਨੇ ਕਮੈਂਟ ਕਰਿਆ ਸੀ।
ਜਾਣ ਪਹਿਚਾਣ ਦੇ ਬੰਦਾ ਉਹ।
ਹਾਂ, ਜਾਣ ਪਹਿਚਾਣ ਦਾ ਬੰਦਾ, ਕਿਉਂਕਿ ਬਾਹਰਲੇ ਬੰਦੇ ਨੂੰ ਕੋਈ ਮਤਲਬ ਨਹੀਂ ਹੁੰਦਾ ਇਦਾਂ ਦਾ, ਠੀਕ ਹੈ। ਅਸੀਂ ਕਿਸੇ ਨੂੰ ਲਾ ਕੇ ਵੀਡੀਓ ਨਹੀਂ ਪਾਉਂਦੇਗੇ, ਅਸੀਂ ਸਿਰਫ ਆਪਣੇ ਲਾਈਫ ਨਾਲ ਰਿਲੇਟਡ ਵੀਡੀਓ ਪਾਉਂਦੇ ਆ।
ਤੇ
ਇੰਟਰਵਿਊ ਵੀ ਪਾਈ ਹੈ, ਉਹ ਵੀ ਆਪਣੀ ਲਾਈਫ ਤੇ ਪਾਈ ਆ। ਕੋਈ ਉਹਦੇ ਚ ਕਹੀ ਜਾਂਦੇ ਆ, ਲੈ ਹੁਣ ਤੇਰੀ ਸੱਸ ਮਰ ਗਈ, ਤੇਰੀ ਜਠਾਣੀ ਮਰ ਗਈ, ਹੁਣ ਤੁਸੀਂ ਕੈਮਰੇ ਦੇ ਸਾਹਮਣੇ ਆ ਕੇ ਸੋਸ਼ਲ ਮੀਡੀਆ ਤੇ ਦੱਸੀ ਜਾਂਦੇ ਹੋ ਮੇਰੇ ਨਾਲ ਇਦਾਂ ਹੋਇਆ, ਮੇਰੇ ਨਾਲ ਉਦਾਂ ਹੋਇਆ। ਉਹ ਭਰਾਵੋ, ਉਹਦਾ ਮਤਲਬ ਇਹ ਨਹੀਂ ਹੈਗਾ ਕਿ ਮੇਰੇ ਨਾਲ ਗਲਤ ਹੋਇਆ, ਉਹਦਾ ਮਤਲਬ ਇਹ ਆ ਕਿ ਮੇਰੇ ਨਾਲ ਗਲਤ ਵੀ ਹੋਇਆ ਸੀ, ਮੈਂ ਤਾਂ ਵੀ ਛੱਡ ਕੇ ਨਹੀਂ ਗਈ, ਤਾਂ ਵੀ ਅਸੀਂ ਉਸੇ ਘਰ 'ਚ ਵੱਸਦੇ ਆ।
ਉਹਦਾ ਮਤਲਬ ਇਹ ਆ, ਪੂਰੀ ਇੰਟਰਵਿਊ ਸੁਣਦੇ ਨਹੀਂ, ਪਹਿਲੀਆਂ ਦੋ ਲਾਈਨਾਂ ਚਾਰ ਲਾਈਨਾਂ ਸੁਣੀਆਂ, ਚੱਕ ਕੇ ਕਮੈਂਟ ਕਰਨ ਲੱਗ ਜਾਂਦੇ ਆ। ਮੈਂ ਕਈ ਬਹੁਤ ਲੋਕਾਂ ਨੂੰ ਦੇਖਿਆ, ਮਤਲਬ ਮੇਰੇ ਇੰਟਰਵਿਊ ਤੇ ਜ਼ਿਆਦਾ ਨੈਗੇਟਿਵ ਕਮੈਂਟ ਨਹੀਂ ਆਏ ਹੋਏਗੇ, ਥੋੜੇ ਹੀ ਆਏ ਨੇ। ਪੜ੍ਹ ਕੇ ਸੁਣਾਵਾਂਗੇ ਸਾਰੇ, ਕਿਸੇ ਦਿਨ ਉਹਦਾ ਅਲੱਗ ਤੋਂ ਵਲੌਗ ਪਾਵਾਂਗੇ। ਕਈਆਂ ਦੇ ਨਾਮ 'ਚ ਵੀ ਹੈਗੇ ਆ ਕਮੈਂਟ, ਕਈ ਯੂਜ਼ਰ ਨੇ, ਕਈਆਂ ਦੇ ਨਾਮ ਨੇ।
ਗਾਇਸ, ਸਾਨੂੰ ਪਤਾ ਵਾ ਇਹਨਾਂ ਦੇ ਉੱਤੇ ਕੀ ਬੀਤੀ ਹੈ, ਇਹਨਾਂ ਨੂੰ ਆਪਣੇ ਬਾਰੇ ਪਤਾ, ਤਾਂ ਇਹਨਾਂ ਨੇ ਇਦਾਂ ਕਿਹਾ ਵਾ। ਤੇ ਜਿਹੜਾ ਵੀ ਬੰਦਾ ਸੀਗਾ ਨਾ, ਉਹਨੇ ਉਹਦੇ ਲਈ ਇੱਕ ਵਾਰੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਵਧੀਆ ਨਹੀਂ ਕਰ ਸਕਦੇ ਕਮੈਂਟ, ਤਾਂ ਮਾੜੇ ਕਮੈਂਟ ਵੀ ਨਾ ਕਰੋ, ਨੈਗੇਟਿਵ ਕਮੈਂਟ ਕੋਈ।
ਸਹੀ ਗੱਲ ਆ, ਸਹੀ ਗੱਲ ਆ। ਪਰ ਮੇਰੇ ਸੱਸ ਸੀਗੀ ਨਾ, ਮੇਰੇ ਮੰਮੀ ਸੀਗੇ, ਮੈਂ ਪਹਿਲੀ ਤਾਂ ਗੱਲ ਕਦੇ ਸੱਸ ਨਹੀਂ ਮੰਨਿਆ ਸੀ। ਉਹ ਸਾਡੇ ਨਾਲ ਨਹੀਂ ਰਹਿੰਦੇ ਸੀ ਕਿਉਂਕਿ ਅਸੀਂ ਰੈਂਟ ਤੇ ਰਹਿੰਦੇ ਸੀ, ਇੱਕ ਕਮਰੇ 'ਚ ਰਹਿੰਦੇ ਸੀ, ਉਹ ਸੈਪਰੇਟ ਅਲੱਗ ਰਹਿੰਦੇ ਸੀ, ਉਹ ਗੱਲ ਵੱਖਰੀ ਹੈ, ਠੀਕ ਹੈ। ਪਰ ਮੈਂ ਕਦੇ ਵੀ ਉਹਨਾਂ ਨੂੰ ਗਲਤ ਨਹੀਂ ਸੁਣਿਆ, ਕਦੇ ਵੀ ਨਾ ਉਹਨਾਂ ਨੇ ਮੈਨੂੰ ਉੱਚਾ ਨੀਵਾਂ ਬੋਲਿਆ ਸੀ, ਨਾ ਕਦੇ ਮੈਂ ਉਹਨਾਂ ਨੂੰ ਬੋਲਿਆ ਸੀ, ਕਦੇ ਵੀ ਨਹੀਂ ਬੋਲਿਆ। ਮਤਲਬ ਕੋਈ ਵੀ ਬੋਲ ਕੇ ਇਹ ਗੱਲ ਕਹਿ ਦੇ, ਕੋਈ ਕਮੈਂਟ ਕਰਕੇ ਕਹਿ ਦੇਵੇ ਵੀ ਹਾਂ ਇਹਨੂੰ ਅਸੀਂ ਆਪਦੀ ਸੱਸ ਨਾਲ ਲੜਦੇ ਦੇਖਿਆ, ਇੱਕ ਵਾਰੀ ਕਹਿ ਦੇਵੇ, ਮੈਂ ਕਦੇ ਨਹੀਂ ਲੜੀ ਸੀ ਉਹਨਾਂ ਨਾਲ। ਚਲੋ ਕੁਛ ਘਰ ਦੀ ਨੋਕ ਝੋਕ ਕਰਕੇ ਗੱਲਾਂ ਬਾਤਾਂ ਹੋ ਜਾਂਦੀਆਂ, ਪਰ ਕਦੇ ਲੜਾਈ ਇਦਾਂ ਦੀ ਨਹੀਂ ਹੋਈ ਸੀ। ਉਹ ਤਾਂ ਮੇਰਾ ਇੰਨਾ ਜ਼ਿਆਦਾ ਕਰਦੇ ਸੀ ਨਾ, ਮੈਨੂੰ ਨਾ ਨਕਲੀ ਚੈਨ ਪਾਈ ਸੀਗੀ ਜਦੋਂ ਵਿਆਹ ਹੋਇਆ ਸੀ, ਉਹੀ ਗੱਲ ਤੇ ਲੋਕਾਂ ਨੇ ਨਾ ਬਹੁਤ ਕਮੈਂਟ ਕੀਤੇ ਸੀਗੇ। ਉਹਨਾਂ ਨੇ ਦੇਖੋ, ਉਹ ਇੰਨੇ ਚੰਗੇ ਸੀ ਨਾ, ਉਹਨਾਂ ਨੇ ਮੈਨੂੰ ਨਾ ਪੰਜੇਬਾਂ ਲਿਆ ਕੇ ਦਿੱਤੀਆਂ। ਸਾਡਾ ਵਿਆਹ ਹੋਇਆ, ਥੋੜੇ ਦਿਨਾਂ ਬਾਅਦ ਪੰਜੇਬਾਂ ਲਿਆ ਕੇ ਦਿੱਤੀਆਂ ਮੈਨੂੰ। ਤੇ ਪਤਾ ਉਹਨਾਂ ਨੇ ਮੈਨੂੰ ਕੀ ਕਿਹਾ ਸੀ? ਵੀ ਆਹ ਪੰਜੇਬਾਂ ਲੈ ਜਾ, ਤੂੰ ਆਪਦੇ ਪਿੰਡ ਲੈ ਜਾ, ਤੂੰ ਐਂ ਕਹਿ ਦੀ ਤੇਰੀ ਮੰਮੀ ਨੇ ਲੈ ਕੇ ਦਿੱਤੀਆਂ ਨੇ।
ਦੇਖੋ,
ਮੇਰੀ ਸੱਸ ਨੇ ਇੰਨੀ ਗੱਲ ਕਹੀ ਸੀ ਕਿ ਆਹ ਪੰਜੇਬਾਂ ਲੈ ਜਾ, ਤੂੰ ਕਹਿ ਦੀ ਮੇਰੀ ਮੰਮੀ ਨੇ ਲੈ ਕੇ ਦਿੱਤੀਆਂ ਨੇ, ਤੂੰ ਇੱਥੇ ਨਾ ਦੱਸੀ ਕਿ ਇਹ ਮੈਂ ਲੈ ਕੇ ਦਿੱਤੀਆਂ ਤੈਨੂੰ। ਤੇ ਇਸ ਗੱਲ ਦਾ ਗਵਾਹ ਵੀ ਹੈਗਾ ਬੰਦਾ, ਉਹ ਗਵਾਹ ਇਹ ਵੀਡੀਓ ਦੇਖ ਵੀ ਰਿਹਾ ਹੁਣ। ਕਮੈਂਟ ਕਰਕੇ ਦੱਸਿਓ, ਪਰ ਉਹਨਾਂ ਨੂੰ ਕਮੈਂਟ ਕਰਨਾ ਨਹੀਂ ਆਉਂਦਾ, ਜਿਹੜਾ ਬੰਦਾ ਨਾਲ ਗਿਆ ਸੀ ਨਾ ਉਹਨੂੰ ਕਮੈਂਟ ਨਹੀਂ ਕਰਨਾ ਆਉਂਦਾ।
ਚਲੋ ਕੋਈ ਗੱਲ ਨਹੀਂ, ਅਗਰ ਤੁਸੀਂ ਬਲੌਗ ਦੇ ਦਿਓ, ਜੇ ਤੁਹਾਡੇ ਨਾਲ ਜਿਹਨੂੰ ਵੀ ਕਮੈਂਟ ਕਰਨਾ ਆਉਂਦਾ ਹੋਊਗਾ, ਉਹਨੂੰ ਕਹਿ ਦਿਓ ਸਾਨੂੰ ਕਮੈਂਟ ਕਰਕੇ ਦੱਸ ਦਿਓ ਕਿ ਤੁਸੀਂ ਸਾਡਾ ਬਲੌਗ ਦੇਖ।
ਸਹੀ ਗੱਲ ਹੈ। ਮਤਲਬ ਇੱਕ ਛੋਟੀ ਜਿਹੀ ਗੱਲ ਮੈਂ ਇਸ ਕਰਕੇ ਦੱਸੀ ਹੈ ਕਿ ਮੇਰੇ ਸੱਸ ਇੰਨੇ ਚੰਗੇ ਸੀਗੇ, ਮੈਨੂੰ ਇੰਨਾ ਪਿਆਰ ਕਰਦੇ ਸੀਗੇ, ਕੋਈ ਵੀ ਮਾੜੀ ਉਹਨਾਂ 'ਚ ਨਾ ਉਹਨਾਂ ਨੇ ਕਦੇ ਚੰਗੀ ਮਾੜੀ ਕਹੀ ਸੀ, ਨਾ ਮੈਂ ਕਦੇ ਕਹੀ ਸੀ, ਠੀਕ ਹੈ। ਐਵੇਂ ਨਾ ਮੂੰਹ ਚੱਕ ਕੇ ਲੱਗ ਜਾ ਕਰੋ ਕਮੈਂਟ ਕਰਨ। ਇੰਟਰਵਿਊ ਦੇ ਜਵਾਬ ਅਸੀਂ ਜ਼ਰੂਰ ਦੇਣੇ ਆ, ਥੋੜਾ ਜਿਹਾ ਟਾਈਮ ਠੰਡ ਰੱਖੋ, ਠੰਡ ਰੱਖੋ। ਕਈ ਲੋਕ ਹੈਗੇ ਸੀ, ਇੱਕ ਬੰਦੇ ਨੇ ਨਾ ਕਮੈਂਟ ਕੀਤੇ ਸੀ, ਮੈਂ ਉਹਨੂੰ ਰਿਪਲਾਈ ਵੀ ਕੀਤਾ ਸੀ ਨਾ ਉਸ ਦਿਨ। ਮੈਂ ਕਹਿੰਦੀ ਸੀ, ਉਹ ਕਹਿੰਦਾ ਸੀਗਾ ਆਏ ਆ ਜੋ ਨਹੀਂ, ਮੈਂ ਉਦੋਂ ਦੱਸਦੀ ਆ, ਉਹਨੇ ਕਮੈਂਟ ਕੀਤੇ ਸੀ ਉਹ ਬੰਦੇ ਨੇ, ਮੈਂ ਉਹਨੂੰ ਇੱਕੋ ਹੀ ਰਿਪਲਾਈ ਕੀਤਾ ਸੀ, ਉਹਨੇ ਆਪਦੇ ਕਮੈਂਟ ਹੀ ਹਾਈਡ ਕਰਤੇ ਬੰਦੇ ਨੇ, ਕਮੈਂਟ ਹੀ ਨਹੀਂ ਹੈਗੇ ਉਹਦੇ ਇੰਟਰਵਿਊ ਤੇ।
ਬਸ। ਹੂੰ।
ਹੁਣ ਕਈ ਲੋਕ ਇਦਾਂ ਦੇ ਆ, ਜੇ ਕਿਸੇ ਨੂੰ ਮਾੜਾ ਜਿਹਾ ਰਿਪਲਾਈ ਵੀ ਕਰ ਦੋ ਨਾ, ਉਸੇ ਵੇਲੇ ਭੱਜ ਜਾਂਦੇ ਆ।
ਡਰ ਜਾਂਦੇ ਆ ਕਈ ਤਾਂ।
ਡਰਾਉਂਦੇ ਤਾਂ ਅਸੀਂ ਹੈ ਹੀ ਨਹੀਂਗੇ, ਅਸੀਂ ਤਾਂ ਬਹੁਤ ਨਰਮ ਬੰਦੇ ਆ ਬਈ।
ਮੈਂ ਤਾਂ ਸੁੱਖ ਲਈ ਚੋਰ ਵਰਗਾ ਵਾਂ, ਪਰ ਹੈ ਨਹੀਂ।
ਸ਼ਕਲੋਂ ਹੀ ਚੋਰ ਹੈ ਨਹੀਂ। ਹਾਏ ਮੇਰਾ।
ਸਾਰੇ ਇੰਟਰਵਿਊ ਤੇ ਤੁਹਾਨੂੰ ਕਮੈਂਟ।
ਗਾਇਸ, ਤੁਹਾਨੂੰ ਮੈਂ ਇਹ ਦੱਸਦਾ ਵੀ ਜਿੰਨਾ ਇਹ ਭੋਲਾ ਜਿਹਾ ਲੱਗਦਾ ਉਹਨਾਂ ਹੈ ਨਹੀਂ, ਇਹ ਮੈਨੂੰ ਪਤਾ।
ਤੇ ਗਾਇਸ, ਮੇਰੀ ਇੱਕ ਗੱਲ ਸੁਣ ਲਓ, ਸਾਰੇ ਇੰਟਰਵਿਊ ਤੇ ਤੁਹਾਨੂੰ ਅਸੀਂ ਕਿਸੇ ਦਾ ਕਮੈਂਟ ਜ਼ਰੂਰ ਦਵਾਂਗੇ, ਜਸਟ ਵੇਟ ਐਂਡ ਵਾਚ।
ਤੇ ਚਲੋ ਦੋਸਤੋ, ਹੁਣ ਆਪਾਂ ਸਾਰੀ ਲਾਈਫ ਦੀ ਕਹਾਣੀ ਸੁਣਾਤੀ ਹੈ ਥੋੜੀ ਬਹੁਤੀ, ਤੇ ਥੋੜੀ ਬਹੁਤੀ ਹੋਰ ਅੱਗੇ ਸੁਣਾਉਂਦੇ ਰਹਾਂਗੇ। ਜਿੱਦਾਂ ਜਿੱਦਾਂ ਆਪਣੀ ਜਰਨੀ ਚੱਲਦੀ ਰਹੂਗੀ ਤਾਂ ਤੁਸੀਂ ਸਾਡੇ ਨਾਲ ਇਹ ਜਰਨੀ ਨਾਲ ਜੁੜੇ ਰਹੋ। ਤਾਂ ਆਪਣੇ ਅੱਜ ਦੇ ਵਲੋਗ ਵਿੱਚ ਇੰਨੇ, ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ।
ਸ਼ੇਅਰ ਕਰਕੇ ਜਾਣਾ, ਸਬਸਕ੍ਰਾਈਬ ਵੀ ਕਰਨਾ।
ਬਾਏ ਬਾਏ। ਸੁਸੂਕਰਾਈਬ ਕਰ ਦਿਓ, ਨਹੀਂ ਇਹਨੇ ਸੁਸੂ ਸਾਈਡ ਕਰ ਲੈਣਾ, ਸੁਸੂ ਸਾਈਡ ਕਰ ਲੈਣਾ।
<laughs> कल मैंने सुसाइड कर लिया था।
ਤੇ ਚਲੋ ਦੋਸਤੋ, ਸੁਸੂ ਸਾਈਡ ਦੇ ਨਾਲ ਹੀ ਕਰਦੇ ਆਪਾਂ।
ਬੰਦ।